ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੇ ਮਸਲੀਨ ਕਾਟਨ ਦੇ ਵਿੱਚ ਸੂਟ ਆਏ ਨੇ, ਦੁਬਾਰਾ ਪ੍ਰਿੰਟ ਆ ਚੁੱਕੇ ਨੇ। ਪ੍ਰਿੰਟ ਸ਼ਰਟ ਆਏਗੀ ਐਂਡ ਪਲੇਨ ਬਾਟਮ ਆਏਗੀ ਜੀ। 2.5 ਮੀਟਰ ਦਾ ਫੈਬਰਿਕ ਹੋਏਗਾ, ਕਿਸੇ ਵੀ ਮੈਜ਼ਰਮੈਂਟ ਦੇ ਵਿੱਚ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਹੋਣਗੇ ਜੀ। ਬਹੁਤ ਜ਼ਿਆਦਾ ਪਿਆਰੇ ਸੋਹਣੇ ਸੂਟ ਨੇ। ਤੁਸੀਂ ਕੋਈ ਵੀ ਇਹਨਾਂ ਵਿੱਚੋਂ ਕਲਰ ਲੈ ਸਕਦੇ ਹੋ। ਸਾਰੇ ਸੂਟ ਹੁਣ ਅਵੇਲੇਬਲ ਹੈਗੇ ਨੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਜੀ, ਤੁਸੀਂ ਇਹ ਪ੍ਰਾਈਸ ਦੇ ਵਿੱਚ ਘਰ ਬੈਠੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋ। ਇਹ ਸ਼ਿਮਰ ਹੈ ਜੀ, ਪਿਓਰ shimmer de suit ਆ ਗਏ ਆ ਜੀ। ਬਹੁਤ ਜ਼ਿਆਦਾ ਸੋਹਣੇ shimmer de suit, ਨਾਲ ਪਲੇਨ ਬਾਟਮ ਆਏਗੀ ਸ਼ਿਮਰਸ ਦੀ ਲਾਈਨਸ ਦੇ ਵਿੱਚ। ਐਂਡ ਇਹਨਾਂ ਨੂੰ ਤੁਸੀਂ ਸਮਰ ਸੀਜ਼ਨ ਦੇ ਵਿੱਚ without lining ਵੀ ਸਟਿਚ ਕਰ ਸਕਦੇ ਹੋ। ਬਹੁਤ ਜ਼ਿਆਦਾ ਸੌਫਟ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਹੁੰਦਾ ਹੈ। ਜੇਕਰ ਤੁਸੀਂ ਚਾਹੋ ਤੇ ਪੌਂਚਿਆਂ ਤੇ ਵਰਕ ਕਰਵਾ ਕੇ ਇਹਨਾਂ ਨੂੰ designer ਸੂਟ ਵੀ ਬਣਾ ਸਕਦੇ ਹੋ। ਇਹ ਹੈ ਜੀ ਕੈਮਰਿਕ ਕਾਟਨ ਦੀ ਸ਼ਰਟ ਆਏਗੀ ਪ੍ਰਿੰਟ ਦੇ ਵਿੱਚ ਐਂਡ ਬਾਟਮ ਦੇ ਉੱਪਰ ਬਹੁਤ ਸੋਹਣਾ ਵਰਕ ਦਿੱਤਾ ਹੋਇਆ, ਪੌਂਚਿਆਂ ਦੇ ਉੱਪਰ ਵਰਕ ਆ ਜੀ। ਤੁਸੀਂ ਇਹਨਾਂ ਦੀ ਸਟ੍ਰੇਟ ਸਲਵਾਰ ਜਾਂ ਫਿਰ ਪਟਿਆਲਾ ਸਲਵਾਰ ਵੀ ਬਣਾ ਸਕਦੇ ਹੋ। ਅੱਜ ਕੱਲ੍ਹ ਸਟ੍ਰੇਟ ਸਲਵਾਰ ਦਾ ਬਹੁਤ ਟ੍ਰੈਂਡ ਹੈਗਾ। ਤੁਸੀਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਲੈਸਾਂ ਲਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ। ਇਹ ਆਲ ਓਵਰ printed suit ਨੇ ਜੀ। 5 ਮੀਟਰ printed suit ਆਏਗਾ ਜੀ ਕੈਮਰਿਕ ਕਾਟਨ ਦੇ ਵਿੱਚ। ਵੀਡੀਓ ਲਾਈਕ, ਚੈਨਲ ਸਬਸਕ੍ਰਾਈਬ।